ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ਉਨੱਤੀ ਮਈ ਨੂੰ ਅਮਲੋਹ ਸ਼ਹਿਰ ਵਿਖੇ ਹੋਣ ਵਾਲੀ ਜ਼ਿਲ੍ਹਾ ਪੱਧਰੀ ਕਾਂਗਰਸ ਦੀ ਵਿਸ਼ੇਸ਼ ਰੈਲੀ ਨੂੰ ਲੈ ਕੇ ਕਾਂਗਰਸ ਦੇ ਸੀਨੀਅਰ ਨੇਤਾ ਅਮਨਦੀਪ ਕੌਰ ਢੋਲੇਵਾਲ ਨੇ ਬਸੀ ਪਠਾਣਾ ਵਿਖੇ ਆਪਣੇ ਗ੍ਰਹਿ ਨਿਵਾਸ ਵਿਖੇ ਅਹਿਮ ਮੀਟਿੰਗ ਕੀਤੀ।
ਸਾਰੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਹੈ ਕਿ ਉਹ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਅਹ ਕਾਂਗਰਸ ਪਾਰਟੀ ਦੀ ਉਨੱਤੀ ਤਰੀਕ ਨੂੰ ਜ਼ਿਲ੍ਹੇ ਦੀ ਫਤਿਹਗੜ੍ਹ ਸਾਹਿਬ ਦੀ ਰੈਲੀ ਹੋਣ ਜਾ ਰਹੀ ਹੈ। ਅਮਲੋਹ ਵਿਖੇ ਰੈਲੀ ਹੋਣੀ ਹੈ ਇਹ, ਤੇ ਉਹਦੇ ਪ੍ਰੈਪਰੇਸ਼ਨਸ ਦੇ ਲਈ ਅੱਜ ਇਹ ਮੀਟਿੰਗ ਸਾਰੀ ਕਾਂਗਰਸ ਬਲਾਕ ਕਮੇਟੀ ਦੀ ਸੱਦੀ ਗਈ ਹੈ ਤੇ ਸਾਰਿਆਂ ਨੇ ਇਹਦੇ ਵਿੱਚ ਵਿਚਾਰ ਵਿਮਰਸ਼ ਕੀਤੇ ਨੇ ਆਪਣੇ ਬੈਠ ਕੇ। ਤੇ ਉਨੱਤੀ ਤਰੀਕ ਨੂੰ ਅਹ, ਵੱਡੀ ਗਿਣਤੀ ਦੇ ਵਿੱਚ ਬਸੀ ਪਠਾਣਾ ਤੋਂ ਸਾਡੇ ਪ੍ਰਧਾਨ ਡਾਕਟਰ ਸਿਕੰਦਰ ਜੀ, ਬਲਾਕ ਪ੍ਰਧਾਨ ਅਮੀ ਚੰਦ ਜੀ ਪਟੇੜੀ, ਯੂਥ ਪ੍ਰਧਾਨ ਅਮਰਜੀਤ ਭੰਗੂ ਤੇ ਬਾਕੀ ਜਿੰਨੇ ਸਾਡੇ ਸੈੱਲ ਨੇ, ਉਹਨਾਂ ਦੇ ਸਾਰੇ ਅੱਜ ਆਗੂ ਇੱਥੇ ਪਹੁੰਚੇ ਨੇ। ਸੀਨੀਅਰ ਨੇਤਾ ਨਿਰ- ਨਿ- ਨਿਰਮਲ ਸਿੰਘ ਜੀ ਨੇ, ਅਸ਼ੋਕ ਗੌਤਮ ਜੀ ਨੇ, ਮਾਸਟਰ ਕੌਰ ਸਿੰਘ ਜੀ ਨੇ, ਅਹ ਹਰਪ੍ਰੀਤ ਸਿੰਘ ਜੀ ਨੇ ਸੇਵਾ ਦਲ ਤੋਂ, ਤੇ ਸਾਰਿਆਂ ਨੇ ਅਹ, ਸਲਾਹ ਵਿਮਰਸ਼ ਕਰਕੇ ਵੱਡੀ ਗਿਣਤੀ ਦੇ ਵਿੱਚ ਬਸੀ ਪਠਾਣਾ ਤੋਂ ਆਪਣਾ ਇਕੱਠ ਲੈ ਕੇ ਜਾਵਾਂਗੇ ਤੇ ਜਿਹੜੀ ਰੈਲੀ ਆ ਉਹਨੂੰ ਸਕਸੈਸਫੁਲ ਬਣਾਵਾਂਗੇ।
ਕੌਣ ਕੌਣ ਆ ਰਿਹਾ ਮੈਡਮ?
ਅਹ ਰੈਲੀ ਦੇ ਵਿੱਚ ਸਾਡੇ ਪ੍ਰਧਾਨ ਪੰਜਾਬ ਦੇ ਅਹ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਜੀ ਬਾਜਵਾ ਤੇ ਸਾਡੇ ਅਹ ਜਿਹੜੇ ਪ੍ਰਧਾਨ ਨੇ ਕੌਮੀ, ਉਹ ਪਹੁੰਚ ਰਹੇ ਨੇ। ਭੂਪੇਸ਼ ਬਘੇਲ ਜੀ, ਭੂਪੇਸ਼ ਪ੍ਰਭਾਰੀ ਜੀ, ਹਾਂਜੀ, ਉਹ ਪਹੁੰਚ ਰਹੇ ਨੇ। ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਹੋ ਰਹੀਆਂ ਨੇ, ਕਈਆਂ ਦੇ ਵਿੱਚ ਹੋਣੀਆਂ ਨੇ, ਤੇ ਜਿਹੜੀ ਫਤਿਹਗੜ੍ਹ ਸਾਹਿਬ ਦੀ ਹੈ ਉਹ ਉਨੱਤੀ ਤਰੀਕ ਨੂੰ ਰੈਲੀ ਹੋ ਰਹੀ ਹੈ। ਉਹਦੀਆਂ ਤਿਆਰੀਆਂ ਦੇ ਲਈ ਅੱਜ ਸਾਰੇ ਇਕੱਠੇ ਹੋ ਕੇ ਅਸੀਂ ਵਿਵਾ- ਵਿਚਾਰ ਵਿਮਰਸ਼ ਕੀਤਾ।
ਰੈਲੀ ਦਾ ਕੀ
ਦੇਖੋ, ਅਹ, ਬੜੀ ਦੇਰ ਤੋਂ ਅਹ, ਜਿਹੜਾ ਜਿਵੇਂ ਸੰਵਿਧਾਨ ਦੇ ਉੱਤੇ ਅਟੈਕ ਹੋ ਰਹੇ ਨੇ ਵੱਖ-ਵੱਖ ਜਿਹੜੇ ਸਾਡੇ ਅਹ, ਅਹ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਛੋਟੇ ਵਪਾਰੀ ਨੇ, ਜਿਵੇਂ ਇੰਸਟੀਟਿਊਸ਼ਨਸ ਨੂੰ ਕਾਬੂ ਕੀਤਾ ਜਾ ਰਿਹਾ ਹੈ, ਉਹ ਸੰਵਿਧਾਨ ਦੇ ਉੱਤੇ ਬੜੀ ਵੱਡੀ ਸੱਟ ਹੈ। ਅਹ, ਜਿਹੜੀ ਮੋਦੀ ਸਰਕਾਰ ਹੈ ਉਹ ਚਾਹੁੰਦੀ ਹੈ ਕਿ ਇੱਕ ਸਿਰਫ ਫਿਰਕੂ ਤੰਤਰ ਨਾਲ ਜਾਂ ਜਿਵੇਂ ਕਹਿ ਲਓ ਕਿ ਅਹ, ਹਿੰਦੂ ਮੁਸਲਮਾਨ ਤੇ ਸਿੱਖ ਅਹ, ਉਹਦੀ ਲੜਾਈ ਕਰਵਾ ਕੇ ਆਪਣੀ ਵੋਟ ਬਟੋਰਨਗੇ ਔਰ ਸੰਵਿਧਾਨ ਤੇ ਅਟੈਕ ਕਰਨਗੇ। ਤਾਂ ਇਹ ਕਾਂਗਰਸ ਪਾਰਟੀ, ਸਾਡੇ ਲੀਡਰ, ਕਦੇ ਵੀ ਅਸੀਂ ਇਹ ਹੋਣ ਨਹੀਂ ਦੇਵਾਂਗੇ। ਡਾਕਟਰ ਬੀ ਆਰ ਅੰਬੇਡਕਰ ਨੇ ਜਿਹੜਾ ਸੰਵਿਧਾਨ ਦਿੱਤਾ ਸੀ ਉਹ ਸਾਰਿਆਂ ਕੌਮਾਂ ਦਾ। ਇੰਡੀਆ ਇੱਕ ਸੈਕੂਲਰ ਸਟੇਟ ਹੈ। ਇਹ 'ਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਬ- ਬੜੇ ਪਿਆਰ ਨਾਲ ਰਹਿੰਦੇ ਨੇ। ਕੋਈ ਅ, ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਦਾਂ ਦੀ ਕੋਈ ਗੱਲ ਪੰਜਾਬੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਅਬ ਸੰਵਿਧਾਨ ਨੂੰ ਬਚਾਉਣ ਦੇ ਲਈ ਪੂਰਾ ਜ਼ੋਰ ਲਾਵਾਂਗੇ। ਪਿਛਲੀ ਇਲੈਕਸ਼ਨਾਂ ਵੀ ਇਸ ਤੇ ਲੜੀਆਂ ਨੇ ਤੇ ਅੱਗੇ ਵੀ ਜਿਵੇਂ ਵੀ ਸਾਨੂੰ ਪਾਰਟੀ ਵੱਲੋਂ ਹੁਕਮ ਹੋਏਗਾ, ਜੋ ਲੜਾਈ ਲੜਨੀ ਪਈ ਉਹਦੇ ਲਈ ਹਰ ਕਾਂਗਰਸੀ ਤਾਂ ਤਿਆਰ ਬਰ ਤਿਆਰ ਹੈ। ਸੰਵਿਧਾਨ ਨੂੰ ਅਸੀਂ ਕੋਈ ਵੀ ਆਂਚ ਨਹੀਂ ਆਉਣ ਦੇਵਾਂਗੇ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਥੋੜਾ ਸਮਾਂ ਰਹਿ ਗਿਆ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ ਲਈ, ਪੂਰੀ ਤਿਆਰੀ ਹੈ ਕਾਂਗਰਸ ਪਾਰਟੀ ਦੀ। ਜਿਹੜਾ ਸਾਡਾ ਦੋ ਹਜ਼ਾਰ ਪੱਚੀ ਦਾ ਇਹ ਸਾਲ ਹੈ, ਅਸੀਂ ਸੰਗਠਨ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹਾਂ, ਸੰਗਠਨ ਮਜ਼ਬੂਤ ਕਰਾਂਗੇ ਤੇ ਪੂਰੀ ਯੂਨਿਟੀ ਦੇ ਨਾਲ, ਪੂਰੀ ਫੋਰਸ ਦੇ ਨਾਲ ਕਾਂਗਰਸ ਪਾਰਟੀ ਇਹ ਲੜਾਈ ਲੜੇਗੀ ਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਉਮੀਦ ਕਰਦੇ ਹਾਂ ਕਿ ਕਾਂਗਰਸ ਵੱਡੀ ਲੀਡ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਏ।
ਕਹਿ ਜ਼ਿਕਰ ਕਰ ਰਹੇ ਸੀ ਕਿ ਨੌਜਵਾਨਾਂ ਖਿਲਾਫ ਪਰਚੇ ਹੋ ਰਹੇ ਹੈ ਨਸ਼ਿਆਂ ਦੇ ਜਾਂ ਕੋਈ ਹੋਰ, ਉਸ ਬਾਰੇ ਕੀ?
ਦੇਖੋ, ਇੱਕ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ, ਉਹ ਬਿਲਕੁਲ ਬੋਗਸ ਇੱਕ ਮੁਹਿੰਮ ਹੈ। ਤੁਸੀਂ ਕੱਲ ਵੀ ਇੱਕ ਮੀਡੀਆ ਨੇ ਵਾਇਰਲ ਕੀਤੀ ਹੈ, ਉਹ ਸਾਰੀ ਵੀਡੀਓ ਬੜੀ ਵਾਇਰਲ ਹੋਈ ਹੈ। ਉਹਦੇ ਵਿੱਚ ਇੱਕ ਲੇਡੀ ਸ਼ਰੇਆਮ ਪਿੰਡ ਦੇ ਵਿੱਚ ਰੌਲਾ ਪਾ ਰਹੀ ਹੈ, ਲੋਕਾਂ ਦੇ ਨਾਮ ਲੈ ਰਹੀ ਹੈ ਵੀ ਇਹਨੂੰ ਫੜੋ, ਤੇ ਉਹਨਾਂ ਨੂੰ ਤਾਂ ਫੜਿਆ ਨਹੀਂ ਜਾ ਰਿਹਾ। ਕੁਛ ਕੁ ਬੰਦਿਆਂ ਦੇ ਨਿੱਜੀ ਕਿਹੜਾ ਕੱਢਣ ਵਾਸਤੇ ਜਾਂ ਜਿਹੜੇ ਅਹ, ਕੋਈ ਕੱਚੇ ਘਰ ਤੇ ਅਹ, ਜਿਹੜੇ ਢਾਹ ਰਹੇ ਨੇ ਇਹ, ਉਹ ਮੇਰੇ ਖਿਆਲ ਨਾਲ ਬਿਲਕੁਲ ਬੋਗਸ ਕਾਰਵਾਈ ਹੈ। ਜਿਹੜੀਆਂ ਬਿਗ ਫਿਸ਼ਿਜ਼ ਹੈ, ਜਿਹੜੇ ਔ- ਚਿੱਟਾ ਵੇਚਦੇ ਨੇ ਜਾਂ ਜਿਹੜੇ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਹੋਈ। ਉਹ ਥਾਰ ਵਾਲੀ ਕੁੜੀ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਬਾਹਰ ਆ ਗਈ ਹੈ, ਹਨਾ?
ਹਾਂ, ਉਹ
ਤਾਂ ਇਹ ਬਿਲਕੁਲ ਬੋਗਸ ਕਾਰਵਾਈਆਂ ਨੇ। ਜਿਹੜੇ ਅਸਲੀ ਲੋਕ ਇਹਨਾਂ ਦੇ ਖਿਲਾਫ ਲੜਦੇ ਨੇ, ਉਹਨਾਂ ਦੇ ਉੱਤੇ ਪਰਚੇ ਪੈ ਪੈ ਰਹੇ ਨੇ ਪਿੰਡਾਂ ਦੇ ਵਿੱਚ। ਬੜੇ ਅਹ, ਮਤਲਬ ਬੋਗਸ ਪਰਚੇ, ਲੋਕਾਂ ਦੇ ਉੱਤੇ ਡਰਾ ਧਮਕਾ ਕੇ ਚੁੱਪ ਕਰਾਉਣਾ ਚਾਹੁੰਦੇ ਨੇ। ਬਟ ਤੁਸੀਂ ਦੇਖ ਲਓ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਣਾ, ਤੁਹਾਡੇ ਸਾਰਿਆਂ ਦੇ ਸਾਹਮਣੇ ਹੋਣਾ, ਮੀਡੀਆ ਵਾਲਿਆਂ ਦੇ ਤਾਂ।
ਮੈਡਮ, ਦੇਖਿਆ ਜਾ ਰਿਹਾ ਕਿ ਜਿਹੜੀ ਥਾਰ ਵਾਲੀ ਕੁੜੀ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਕੋਲ ਪ੍ਰਾਪਰਟੀ ਸੀ, ਕੱਚੇ ਮਕਾਨ ਲੋਕਾਂ ਨੇ ਢਾਏ ਨੇ, ਤਾਂ ਉਹਨਾਂ ਦੀ ਪ੍ਰਾਪਰਟੀ ਤੇ ਕਿਵੇਂ ਅਟੈਕ?
ਮੈਂ ਉਹੀ ਤਾਂ ਕਿਹਾ ਮੈਂ ਚੱਲ ਪਹਿਲਾਂ ਕਿ ਬੋਗਸ ਕਾਰਵਾਈ ਹੈ ਸਾਰੀ, ਆਪਣੇ ਬੰਦਿਆਂ ਨੂੰ ਸ਼ੈਲਟਰ ਦਿੰਦੇ ਨੇ। ਉੱਪਰ ਇਹਨਾਂ ਦੇ ਸੀਰੀ ਜਿਹੜੇ ਸੀਨੀਅਰ ਕਈ ਅਧਿਕਾਰੀ ਨੇ ਪੁਲਿਸ ਪ੍ਰਸ਼ਾਸਨ ਦੇ, ਉਹ ਇਨਵੋਲਵਡ ਨੇ। ਜੋ ਨਾਮ ਲੈਂਦੇ ਉਹ ਸਾਰੇ ਬਾਹਰ ਉਹ ਉਹ ਵੀ ਫਸਦੇ ਨੇ ਉਹਦੇ ਵਿੱਚ, ਤੇ ਉਹਨਾਂ ਨੂੰ ਬਚਾਉਣ ਕਰਕੇ ਜਿਹੜੇ ਸੀਨੀਅਰ ਜਿਹੜੇ ਪੁਲਿਸ ਵਾਲੇ ਇਹਦੇ ਵਿੱਚ ਇਨਵੋਲਵਡ ਨੇ, ਉਹਨੂੰ ਬਚਾਉਣ ਕਰਕੇ ਉਹ ਕੁੜੀ ਨੂੰ ਬਾਹਰ ਕੱਢਿਆ, ਹਨਾ? ਇਹ ਫਸਦੇ ਨੇ ਇਹਦੇ ਵਿੱਚ, ਬਿਗ ਫਿਸ਼ਿਜ਼ ਆਰ there, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈ। ਸਿਰਫ ਨਿੱਜੀ ਕਿਹੜਾ ਕੱਢਣ ਵਾਸਤੇ ਆਮ ਲੋਕਾਂ ਦੇ ਉੱਤੇ ਝੂਠੇ ਪਰਚੇ ਹੋ ਰਹੇ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।